ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਵੇ ਦੇ ਨਾਲ ਜੁੜੀਆਂ ਬਰਕਤਾਂ ਦੇ ਬਾਰੇ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਇਹ ਰੋਟੀ ਬਣਾਉਣ ਵਾਲਾ ਤਵਾ ਸਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਇਸ ਦਾ ਸਹੀ ਇਸਤੇਮਾਲ ਅਸੀਂ ਕਿਵੇਂ ਕਰੀਏ ਕਿ ਪੈਸੇ ਦੀ ਤੰਗੀ ਤੋਂ ਬਚ ਸਕੀਏ। ਅਸੀਂ ਅਜਿਹਾ ਕੀ ਕਰੀਏ ਕਿ ਪੈਸਾ ਸਾਡੇ ਘਰ ਸਦਾ ਰਹੇ। ਸਾਧ ਸੰਗਤ ਜੀ, ਇਹ ਕੋਈ ਵੀ ਵਹਿਮ ਭਰਮ ਨਹੀਂ ਹੈ। ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਖਾਸ ਹੈ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਲਿਖਣਾ ਜੀ। ਸਾਧ ਸੰਗਤ ਜੀ, ਰਸੋਈ ਤੋਂ ਹੀ ਘਰ ਦੀ ਬਰਕਤ ਸ਼ੁਰੂ ਹੁੰਦੀ ਹੈ ਤੇ ਰਸੋਈ ਵਿੱਚ ਕੁਝ ਨਿਯਮ ਹੋਣੇ ਜ਼ਰੂਰੀ ਹਨ। ਸਭ ਤੋਂ ਜ਼ਿਆਦਾ ਨਿਯਮ ਤਵੇ ਸੰਬੰਧੀ ਹੁੰਦੇ ਹਨ। ਜੇਕਰ ਅਸੀਂ ਤਵੇ ਨੂੰ ਸਹੀ ਨਹੀਂ ਰੱਖਦੇ ਤਾਂ ਸਾਨੂੰ ਸਿਹਤ ਸੰਬੰਧੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਘਰ ਵਿੱਚ ਹਮੇਸ਼ਾ ਤੰਦਰੁਸਤੀ ਰੱਖਣ ਦੇ ਲਈ ਇਹਨਾਂ ਨਿਯਮਾਂ ਦਾ ਪਾਲਣ ਕਰੋ। ਸੰਗਤ ਜੀ, ਸਭ ਤੋਂ ਪਹਿਲਾਂ ਜਦੋਂ ਰਾਤ ਨੂੰ ਸੌਣਾ ਹੈ, ਰੋਟੀ ਪਾਣੀ ਖਾਣ ਤੋਂ ਬਾਅਦ ਰਸੋਈ ਵਿੱਚ ਬਰਤਨ ਵਗੈਰਾ ਮਾਂਜਣੇ ਹਨ ਤਾਂ ਤਵੇ ਨੂੰ ਸਾਫ਼ ਕਰਕੇ ਰੱਖਣਾ ਚਾਹੀਦਾ ਹੈ ਤੇ ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਰੱਖੋ। ਜਦੋਂ ਸਵੇਰੇ ਉੱਠੋ ਤੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਤਾਂ ਜੋ ਸਵੇਰੇ ਸਾਫ਼ ਸਫਾਈ ਕਰਦੇ ਸਮੇਂ ਜੋ ਵੀ ਘੱਟਾ ਮਿੱਟੀ ਕਣ ਤਵੇ ਤੇ ਪਏ ਹਨ ਉਹ ਸਾਫ਼ ਹੋ ਜਾਣ। ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ, ਘਰ ਪਰਿਵਾਰ ਦੇ ਜੀਆਂ ਨੂੰ ਤੰਦਰੁਸਤ ਰੱਖ ਸਕਦੇ ਹਾਂ। ਪਰਿਵਾਰ ਨੂੰ ਸਾਫ਼ ਸੁਥਰਾ ਭੋਜਨ ਦਿਓ। ਰੋਟੀ ਬਣਾਉਣ ਤੋਂ ਪਹਿਲਾਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਨਮਕ ਯਾਨੀ ਕਿ ਲੂਣ ਪਾ ਦਿਓ। ਇਸ ਨਾਲ ਫੈਲੀ ਘਰ ਦੇ ਵਿੱਚ ਨਕਾਰਾਤਮਕਤਾ, ਨੈਗੇਟਿਵਿਟੀ ਦੂਰ ਹੁੰਦੀ ਹੈ। ਤੇ ਸੰਗਤ ਜੀ, ਜਦੋਂ ਰੋਟੀ ਪਕਾਓ ਉਸ ਵਿੱਚ ਸਭ ਤੋਂ ਪਹਿਲਾਂ ਰੋਟੀ ਜਿਹੜੀ ਹੈ ਉਹ ਕੁੱਤੇ ਨੂੰ ਜ਼ਰੂਰ ਪਾਓ, ਕਿਉਂਕਿ ਪਰਮਾਤਮਾ ਨੇ ਸਾਨੂੰ ਇਨਸਾਨਾਂ ਨੂੰ ਸਮਰੱਥ ਬਣਾਇਆ ਹੈ, ਦੇਣ ਯੋਗ ਕੀਤਾ ਹੈ। ਅਸੀਂ ਕਿਸੇ ਭੁੱਖੇ ਦੀ ਭੁੱਖ ਮਿਟਾ ਸਕਦੇ ਹਾਂ। ਇਸ ਤਰ੍ਹਾਂ ਘਰ ਦੀ ਬਰਕਤ ਦੇ ਵਿੱਚ ਹੁੰਦਾ ਹੈ। ਤੇ ਘਰ ਵਿੱਚ ਵਰਤਿਆ ਜਾਣ ਵਾਲਾ ਤਵਾ ਹਮੇਸ਼ਾ ਲੋਹੇ ਦਾ ਹੀ ਵਰਤੋ, ਕਿਉਂਕਿ ਨੌਨ ਸਟਿਕ ਜਾਂ ਹੋਰ ਧਾਤਾਂ ਦੇ ਬਣੇ ਤਵੇ ਸਾਡੀ ਜ਼ਿੰਦਗੀ ਨੂੰ ਹਾਨੀ ਪਹੁੰਚਾਉਂਦੇ ਹਨ। ਇਸ ਲਈ ਲੋਹੇ ਦਾ ਤਵਾ ਨਹੀਂ ਵਰਤਣਾ ਚਾਹੀਦਾ। ਤਵੇ ਨੂੰ ਵਰਤਣ ਤੋਂ ਬਾਅਦ ਸਾਫ਼ ਕਰਕੇ ਕਿਸੇ ਸਾਫ਼ ਜਗ੍ਹਾ ਤੇ ਰੱਖੋ। ਜਦੋਂ ਵੀ ਰਸੋਈ ਦੇ ਅੰਦਰ ਝਾੜੂ ਲਗਾਉਣਾ ਹੈ ਤਾਂ ਇਹ ਖਾਸ ਗੱਲ ਦਾ ਧਿਆਨ ਰੱਖੋ ਕਿ ਝਾੜੂ ਦੇ ਨਾਲ ਸੈਲਫ ਦੀ ਸਫਾਈ ਨਹੀਂ ਕਰਨੀ, ਕਿਉਂਕਿ ਜਿਹੜੀ ਸੈਲਫ ਹੁੰਦੀ ਹੈ ਉਸ ਦੇ ਉੱਪਰ ਬਹੁਤ ਹੀ ਵਰਤਣ ਵਾਲੀਆਂ ਚੀਜ਼ਾਂ ਪਈਆਂ ਹੁੰਦੀਆਂ ਹਨ, ਜਿਸ ਤਰ੍ਹਾਂ ਬਰਤਨ ਹੁੰਦੇ ਹਨ, ਤਵਾ ਹੁੰਦਾ ਹੈ, ਹੋਰ ਵੀ ਜ਼ਰੂਰੀ ਵਸਤੂਆਂ ਜਿਹੜੀਆਂ ਉਹ ਉੱਪਰ ਹੁੰਦੀਆਂ ਹਨ, ਕਿਉਂਕਿ ਝਾੜੂ ਦੇ ਨਾਲ ਬਹੁਤ ਸਾਰੇ ਹਾਨੀਕਾਰਕ ਕੀਟਾਣੂ, ਬੈਕਟੀਰੀਆ ਹੁੰਦੇ ਹਨ ਜੋ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਝਾੜੂ ਨੂੰ ਬਹੁਤੀ ਦੇਰ ਰਸੋਈ ਵਿੱਚ ਨਾ ਰੱਖੋ ਤੇ ਨਾਲ ਹੀ ਸਾਡੇ ਗੈਸ ਨੂੰ ਚੁੱਲ੍ਹੇ ਦੇ ਲਾਗੇ ਜਾਂ ਬਰਤਨਾਂ ਦੇ ਲਾਗੇ ਇਸ ਨਾਲ ਸਫਾਈ ਕਰਨੀ ਚਾਹੀਦੀ ਹੈ। ਘਰ ਵਿੱਚ ਤੰਦਰੁਸਤੀ ਦੇ ਲਈ, ਧਨ ਦੇ ਵਾਧੇ ਲਈ ਰਸੋਈ ਵਿੱਚ ਰਾਤ ਨੂੰ ਸੌਣ ਲੱਗਿਆਂ ਹੀ ਬਰਤਨ ਸਾਫ਼ ਕਰਕੇ ਸੌਣੇ ਚਾਹੀਦੇ ਹਨ।
ਇਸ ਦੇ ਨਾਲ ਘਰ ਦਾ ਮਾਹੌਲ ਪੋਜ਼ੀਟਿਵ ਰਹਿੰਦਾ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਖਾਸ ਕਰਕੇ ਜਦੋਂ ਮੇਰੀਆਂ ਭੈਣਾਂ ਰਾਤ ਨੂੰ ਰਸੋਈ ਸਾਫ਼ ਕਰਕੇ ਚਮਕਾ ਕੇ ਸੌਂਦੀਆਂ ਹਨ, ਜਦੋਂ ਉਹ ਸਵੇਰੇ ਉੱਠ ਕੇ ਰਸੋਈ ਵਿੱਚ ਜਾਂਦੀਆਂ ਹਨ ਤਾਂ ਸਾਫ਼ ਸੁਥਰੀ ਰਸੋਈ ਦੇਖ ਕੇ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਖੁਸ਼ ਹੁੰਦਾ ਹੈ, ਪੋਜ਼ੀਟਿਵਿਟੀ ਮਿਲਦੀ ਹੈ। ਤੇ ਜੇ ਇੱਕ ਪਾਸੇ ਸਾਡੇ ਜੂਠੇ ਬਰਤਨ ਪਏ ਹੋਣ, ਰਸੋਈ 'ਚ ਖਿਲਾਰਾ ਹੋਵੇ ਤਾਂ ਕੰਮ ਨੂੰ ਮਨ ਨਹੀਂ ਕਰਦਾ ਤੇ ਸਵੇਰੇ ਸਵੇਰੇ ਹੀ ਜਿਹੜਾ ਅਸੀਂ ਖਿਝਣ ਲੱਗ ਪੈਂਦੇ ਹਾਂ। ਇਸ ਲਈ ਰਾਤ ਨੂੰ ਰਸੋਈ ਦੀ ਸਾਫ਼ ਸਫਾਈ ਤੇ ਬਰਤਨ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ। ਚੰਗੇ ਦਿਨ ਦੀ ਸ਼ੁਰੂਆਤ ਚੰਗੀ ਕਰਨੀ ਚਾਹੀਦੀ ਹੈ। ਰਸੋਈ ਦੇ ਸਾਰੇ ਕੰਮ ਭੈਣਾਂ ਨੂੰ ਤਰਤੀਬਵਾਰ ਹੀ ਕਰਨੇ ਚਾਹੀਦੇ ਹਨ। ਰਸੋਈ ਤੋਂ ਹੀ ਘਰ ਦੀ ਬਰਕਤ ਸ਼ੁਰੂ ਹੁੰਦੀ ਹੈ। ਇੱਕ ਰਸੋਈ ਵਿੱਚ ਪਾਠ ਪੂਜਾ ਦਾ ਸਥਾਨ ਕਦੇ ਨਾ ਬਣਾਓ, ਕਿਉਂਕਿ ਰਸੋਈ ਵਿੱਚ ਇਸ ਤਰ੍ਹਾਂ ਦੇ ਪਕਵਾਨ ਬਣਦੇ ਹਨ ਜਿਨ੍ਹਾਂ ਦੀ ਭਾਫ ਸਮੈਲ ਫੈਲਦੀ ਹੈ ਤੇ ਜੇਕਰ ਉੱਥੇ ਹੀ ਪੂਜਾ ਸਥਾਨ ਹੋਵੇ ਤਾਂ ਇਸ ਨਾਲ ਨੈਗੇਟਿਵਿਟੀ ਫੈਲਦੀ ਹੈ। ਬਰਤਨ ਵੀ ਸਾਨੂੰ ਲੋਹੇ, ਤਾਂਬੇ, ਪਿੱਤਲ ਦੇ ਹੀ ਆਪਣੀ ਰਸੋਈ ਦੇ ਵਿੱਚ ਵਰਤਣੇ ਚਾਹੀਦੇ ਹਨ। ਪਿੱਤਲ ਨੂੰ ਕਲਾਕਾਰੀ, ਤਾਂਬੇ ਦੇ ਜੱਗ, ਤਾਂਬੇ ਦੀਆਂ ਗੜਵੀਆਂ ਹੋਣੀਆਂ ਚਾਹੀਦੀਆਂ ਹਨ। ਉਹਨਾਂ ਵਿੱਚ ਜੇਕਰ ਪਾਣੀ ਰੱਖ ਕੇ ਪੀਤਾ ਜਾਵੇ ਤਾਂ ਸਾਨੂੰ ਜਿਹੜਾ ਲੋਹੇ ਤਾਂਬੇ ਦੀ ਜਿਹੜੀ ਅੱਜ ਕੱਲ੍ਹ ਸਾਡੇ ਸਰੀਰ ਵਿੱਚ ਘਾਟ ਹੈ, ਇਸ ਘਾਟ ਤੋਂ ਬਚਿਆ ਜਾ ਸਕਦਾ ਹੈ। ਕਿਉਂਕਿ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਮੈਡੀਸਨ ਖਾ ਕੇ ਆਪਣੇ ਸਰੀਰ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ। ਪਰ ਇਹ ਜਿਹੜੇ ਭਾਂਡੇ ਹਨ ਲੋਹੇ ਦੇ, ਤਾਂਬੇ ਦੇ, ਪਿੱਤਲ ਦੇ ਤੇ ਮਿੱਟੀ ਦੇ, ਇਹਨਾਂ ਵਿੱਚ ਬਹੁਤ ਅਜਿਹੇ ਤੱਤ ਹੁੰਦੇ ਹਨ, ਜੇਕਰ ਅਸੀਂ ਭੋਜਨ ਪਕਾ ਕੇ ਖਾਈਏ ਤਾਂ ਉਹ ਸਾਡੇ ਸਰੀਰ ਨੂੰ ਮਿਲਦੇ ਹਨ। ਇੱਕ ਤਾਂ ਇਹ ਸਾਨੂੰ ਚੰਗੀ ਸਿਹਤ ਦਿੰਦੇ ਹਨ, ਦੂਸਰਾ ਸਾਨੂੰ ਰੋਗਾਂ ਤੋਂ ਬਚਾਉਂਦੇ ਹਨ। ਇਸ ਦੇ ਉਲਟ ਜੇ ਅਸੀਂ ਐਲੂਮੀਨੀਅਮ ਦੇ ਭਾਂਡੇ ਵਰਤਦੇ ਹਾਂ ਤਾਂ ਇਸ ਦੀ ਵਰਤੋਂ ਕਦੇ ਨਾ ਕਰੋ, ਕਿਉਂਕਿ ਐਲੂਮੀਨੀਅਮ ਸਿਹਤ ਦੇ ਲਈ ਮਾੜਾ ਹੁੰਦਾ ਹੈ, ਜੋ ਸਾਡੇ ਬੱਚਿਆਂ ਦਾ ਵਾਧਾ ਵਿਕਾਸ ਨਹੀਂ ਹੁੰਦਾ। ਇਸ ਲਈ ਐਲੂਮੀਨੀਅਮ ਦੇ ਬਰਤਨਾਂ ਨੂੰ ਵਰਤਣਾ ਛੱਡ ਦਿਓ, ਕਿਉਂਕਿ ਅਸੀਂ ਬਹੁਤ ਹੀ ਜ਼ਿਆਦਾ ਐਲੂਮੀਨੀਅਮ ਦੇ ਬਰਤਨ ਆਪਣੀ ਰਸੋਈ ਵਿੱਚ ਵਰਤਦੇ ਹਾਂ। ਇਸ ਲਈ ਮਿੱਟੀ ਦੇ ਘੜੇ ਦੇ ਵਿੱਚ ਪਾਣੀ ਰੱਖਿਆ ਜਾਵੇ, ਉਹ ਪਾਣੀ ਪੀਤਾ ਜਾਵੇ, ਉਹ ਸਾਡੀ ਸਿਹਤ ਲਈ ਬਹੁਤ ਹੀ ਚੰਗਾ ਹੈ। ਤੇ ਭਾਂਡੇ ਵੀ ਜੇ ਪਿੱਤਲ ਤਾਂਬੇ ਦੇ ਲੈ ਕੇ ਉਹਨਾਂ ਵਿੱਚ ਭੋਜਨ ਪਕਾਇਆ ਜਾਵੇ ਤਾਂ ਉਹ ਵੀ ਸਾਡੀ ਸਿਹਤ ਲਈ ਬਹੁਤ ਹੀ ਲਾਭਦਾਇਕ ਹੈ, ਕਿਉਂਕਿ ਹੁਣ ਬੱਚਿਆਂ ਦਾ ਓਨਾ ਵਾਧਾ ਵਿਕਾਸ ਨਹੀਂ ਹੋ ਰਿਹਾ ਜਿੰਨਾ ਪਹਿਲਾਂ ਬੱਚੇ ਗਰੋਥ ਕਰਦੇ ਸਨ। ਇਹ ਸਾਰੇ ਕਾਰਨ ਸਾਡੀ ਰਸੋਈ, ਸਾਡਾ ਖਾਣਾ ਖਾਣ ਤੋਂ ਹੀ ਸ਼ੁਰੂ ਹੁੰਦੇ ਹਨ। ਬੱਚਿਆਂ ਨੂੰ ਸਵੇਰੇ ਚੰਗਾ ਨਾਸ਼ਤਾ ਦਿਓ, ਰੋਟੀ, ਦਹੀਂ, ਹਰੀ ਸਬਜ਼ੀ ਘਰ ਵਿੱਚ ਆਪਣੇ ਹੱਥੀਂ ਬਣਾਏ ਸਾਫ਼ ਸੁਥਰਾ ਭੋਜਨ ਬਣਾਓ। ਤੇ ਅਸੀਂ ਅੱਜ ਦੇ ਯੁੱਗ ਦੇ ਵਿੱਚ ਚੰਗੀ ਡਾਈਟ ਦੇਣ ਦੇ ਚੱਕਰਾਂ ਵਿੱਚ ਕੁਝ ਕਰਦੇ ਹਾਂ, ਮਹਿੰਗੀਆਂ ਚੀਜ਼ਾਂ ਖਵਾਉਂਦੇ ਹਾਂ, ਪਰ ਉਹਨਾਂ ਦਾ ਅਸਰ ਨਹੀਂ ਹੁੰਦਾ, ਕਿਉਂਕਿ ਕਾਰਨ ਇਹ ਹੈ ਕਿ ਅਸੀਂ ਬਰਤਨ ਤਾਂ ਦੇਖਦੇ ਨਹੀਂ ਕਿ ਅਸੀਂ ਐਲੂਮੀਨੀਅਮ 'ਚ ਬਣਾ ਕੇ ਦੇ ਰਹੇ ਹਾਂ, ਅੱਗੋਂ ਪਲਾਸਟਿਕ ਵਿੱਚ ਪਾ ਕੇ ਬੱਚੇ ਨੂੰ ਖਵਾ ਰਹੇ ਹਾਂ। ਜਿਸ ਚੀਜ਼ ਨੇ ਅਸਰ ਕਰਨਾ ਸੀ ਉਹ ਤਾਂ ਸਭ ਕੁਝ ਉਲਟ ਹੋ ਰਿਹਾ ਹੈ। ਇਸ ਲਈ ਰਸੋਈ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਵੱਲ ਜ਼ਰੂਰ ਖਿਆਲ ਦੇਵੋ।
ਤਵਾ, ਪਰਾਤ, ਕੜਾਹੀ ਇਹ ਸਾਰੇ ਜਿਹੜੇ ਹਨ, ਇਹਨਾਂ ਵੱਲ ਧਿਆਨ ਦਿਓ ਕਿ ਇਹ ਕਿਸ ਧਾਤ ਦੇ ਹਨ ਜਿਨ੍ਹਾਂ ਨੂੰ ਅਸੀਂ ਵਰਤ ਰਹੇ ਹਾਂ। ਅਸੀਂ ਜ਼ਿਆਦਾ ਪਲਾਸਟਿਕ ਦੀ ਵਰਤੋਂ ਤਾਂ ਨਹੀਂ ਕਰ ਰਹੇ, ਜ਼ਿਆਦਾ ਅਸੀਂ ਐਲੂਮੀਨੀਅਮ ਦੀ ਵਰਤੋਂ ਤਾਂ ਨਹੀਂ ਕਰ ਰਹੇ। ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਹਾਂ, ਕਿਵੇਂ ਭੋਜਨ ਪਕਾ ਰਹੇ ਹਾਂ, ਕਿੰਨਾਂ ਚੀਜ਼ਾਂ ਵਿੱਚ ਪਕਾ ਰਹੇ ਹਾਂ, ਤਾਂ ਸਾਨੂੰ ਆਪੇ ਹੀ ਇਸ ਤਵੇ ਦੀ, ਕੜਾਹੀ, ਪਰਾਤ ਦੀ ਜਿਹੜੀ ਅਸਲੀ ਕਾਰਨ ਹਨ, ਸਾਡੇ ਭੋਜਨ ਵਿੱਚ ਜਿਹੜੀਆਂ ਕਮੀਆਂ ਹਨ, ਉਹਨਾਂ ਦਾ ਪਤਾ ਲੱਗੇਗਾ ਕਿ ਅਸੀਂ ਕਿਸ ਤਰ੍ਹਾਂ ਚੰਗਾ ਭੋਜਨ ਬਣਾ ਕੇ ਆਪਣੇ ਘਰ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਤੰਦਰੁਸਤ ਰੱਖ ਸਕਦੇ ਹਾਂ। ਕਿਸ ਤਰ੍ਹਾਂ ਇਹ ਚੀਜ਼ਾਂ ਸਾਡੇ ਜੀਵਨ ਨੂੰ ਪ੍ਰਭਾਵਿਤ ਕਰ ਰਹੀਆਂ ਹਨ, ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਜ਼ਰੂਰ ਪਤਾ ਲੱਗੇਗਾ ਕਿ ਤਵਾ ਕਿਸ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਅਹਿਮ ਥਾਂ ਰੱਖਦਾ ਹੈ, ਕਿਸ ਤਰ੍ਹਾਂ ਇਹ ਸਾਡੇ ਘਰ ਵਿੱਚ ਬਰਕਤ ਲੈ ਕੇ ਆਉਂਦਾ ਹੈ। ਕਿਉਂਕਿ ਜੇਕਰ ਘਰ ਵਿੱਚ ਬਿਮਾਰੀ ਨਹੀਂ ਹੋਏਗੀ ਤੇ ਅਸੀਂ ਸਾਰੇ ਤੰਦਰੁਸਤ ਹੋਵਾਂਗੇ, ਤਾਂ ਉੱਥੇ ਘਰ ਦੇ ਜੀਅ ਕੰਮ ਵੀ ਕਰਨਗੇ, ਉਹਨਾਂ ਦੇ ਕੰਮ ਵਿੱਚ ਬਰਕਤ ਵੀ ਪਵੇਗੀ। ਤਾਂ ਜੇਕਰ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।